ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਬੋਲੇ ਸੋ ਨਿਹਾਲ! ਸਤਿ ਸ੍ਰੀ ਅਕਾਲ। जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
जो हमसे टकराएगा,
देश के गद्दारों को
गोली मारो सालों को।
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 भारत माता की वंदे मातरम।
जय।
ਸਰ, ਕੀ ਹਾਲ ਹੈ?
ਚੱਲ ਫਿਰ ਕੀ ਹੋਇਆ ਤਾਂ?
ਉਧਰ ਚਾਚਾ ਦੇਖਦਾ। ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ ਹਾਏ ਹਾਏ!
ਦੁੱਖ ਦੀ ਘੜੀ ਵਿੱਚ ਸਾਰੇ ਸ਼ਹਿਰ ਵਾਸੀਆਂ ਦਾ ਇੱਥੇ ਇਕੱਠਾ ਹੋਣਾ, ਇਹ ਸਾਰਿਆਂ ਦੇ ਧੰਨਵਾਦ ਕਰਦੇ ਹਾਂ। ਤੇ ਪਰ ਇਹ ਮਤਲਬ ਸਮਾਂ ਐਸਾ ਹੈ ਕਿ ਜਿਹੜਾ ਕਿ ਕਿਸੇ ਤੋਂ ਵੀ ਬਰਦਾਸ਼ਤ ਤੋਂ ਬਾਹਰ ਦੀ ਗੱਲਾਂ ਆ, ਕਿ ਜੋ ਮੇਨ ਗੱਲ ਆ ਕਿ ਜੋ ਚੁਣ ਚੁਣ ਕੇ ਕਿਸੇ ਨੂੰ ਮਤਲਬ ਹਲਾਕ ਕਰਨਾ, ਜੋ ਹੱਤਿਆ ਕੀਤੀਆਂ ਗਈਆਂ, ਉਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਤੇ ਪਾਕਿਸਤਾਨ ਦੇ ਲਈ ਜੋ ਵੀ ਸਲੂਕ ਉਹਦੇ ਨਾਲ ਕੀਤਾ ਜਾਵੇ ਸਰਕਾਰ ਵੱਲੋਂ, ਤਾਂ ਅਸੀਂ ਸਾਰੇ ਉਸ ਪੂਰੇ ਦੇਸ਼ ਵਾਸੀ ਉਸ ਚੀਜ਼ 'ਚ ਸਮਰਥਨ ਕਰਦੇ ਹਾਂ ਆਪਣਾ ਪੂਰਾ। ਤੇ ਹਰ ਤਰ੍ਹਾਂ, ਹਰ ਦਿਨ ਰਾਤ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਮਤਲਬ ਤੇ ਸਮਾਜ ਨੂੰ ਇਕਜੁੱਟ ਰੱਖਣ ਲਈ ਅਸੀਂ ਪੂਰਾ ਪ੍ਰਯਤਨ ਕਰਦੇ ਰਹਾਂਗੇ। ਧੰਨਵਾਦ।
ਜਿਹੜਾ ਪਹਿਲਗਾਮ ਦੇ ਵਿੱਚ, ਕਸ਼ਮੀਰ ਦੇ ਵਿੱਚ ਜੋ ਨਿਹੱਥੇ ਲੋਕਾਂ ਦੀ ਹੱਤਿਆ ਕੀਤੀ ਗਈ, ਉਹਦੀ ਆਪਾਂ ਨਿਖੇਧੀ ਕਰਦੇ ਹਾਂ। ਅੱਜ ਸਾਰੇ ਭਾਈਚਾਰੇ ਨਾਲ ਰਲ ਕੇ ਕੈਂਡਲ ਮਾਰਚ ਕੱਢਿਆ ਗਿਆ ਔਰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਉਹਨਾਂ ਨੂੰ।
ਔਰ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰਾਂ ਨੂੰ ਬਲ ਬਖਸ਼ੀਂ। ਔਰ ਜੇ ਅਸੀਂ ਪਾਕਿਸਤਾਨ ਦੀ ਨਿਖੇਧੀ ਕਰਦੇ ਹਾਂ, ਇਸ ਟਾਈਮ ਤੇ ਸਾਨੂੰ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋ ਕੇ ਪਾਕਿਸਤਾਨ ਦੇ ਖਿਲਾਫ ਜਿਹੜਾ ਉਹਨਾਂ ਨੇ ਸਾਜ਼ਿਸ਼ ਰਚੀ ਆ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਔਰ ਜਿਸ ਤਰ੍ਹਾਂ ਦੀ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਪਊਗੀ, ਅਸੀਂ ਸਾਰਾ ਇਲਾਕਾ ਨਿਵਾਸੀ ਉਹਨਾਂ ਦਾ ਸਾਥ ਦੇਵਾਂਗੇ ਤਾਂ ਕਿ ਉਹਨਾਂ ਦੀ ਸ਼ਹਾਦਤ ਨੂੰ ਭੁਲਾਇਆ ਨਾ ਜਾ ਸਕੇ। ਔਰ ਅਖੀਰ ਦੇ ਵਿੱਚ ਭਰੇ ਮਨ ਦੇ ਨਾਲ ਜਿਹੜੇ ਸਾਡੇ ਸਾਥੀ ਵਿਛੜ ਗਏ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ।
ਹਾਂ, ਦੇਸ਼ ਦੇ ਵਿਰੋਧੀਆਂ ਨੇ ਕਰਕੇ ਨਿਹੱਥੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ। ਅਸੀਂ ਉਹਦੀ ਆਲ ਇੰਡੀਆ ਹਿਊਮਨ ਰਾਈਟਸ ਦਾ ਮੈਂ ਚੇਅਰਮੈਨ ਕੌਮੀ ਤੇ ਕੌਂਸਲ Nawanshahr ਘੋਰ ਨਿੰਦਾ ਕਰਦਾ ਹਾਂ। ਸਾਡੇ ਵਿੱਚ ਪੂਰੀ ਟੀਮ ਹਿਊਮਨ ਰਾਈਟਸ ਦੀ ਮਾਨਵਤਾ ਦੇ ਭਲੇ ਲਈ ਇਸ ਘੋਰ ਨਿੰਦਾ ਕਰਨ ਲਈ ਸ਼ਾਮਲ ਹੋਈ ਆ। ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੋ ਜਿਹੀ ਘਿਨਾਉਣੀ ਇਹਨਾਂ ਨੇ ਹਰਕਤ ਕੀਤੀ ਆ, ਪਰ ਉਹੋ ਜਿਹੇ ਜਿਹੜੇ ਮਾਨਵਵਾਦੀ ਆ ਲੋਕ ਆ, ਜਿਹੜੇ ਵੀਡੀਓ ਤੋਂ ਵਾਇਰਲ ਹੋ ਰਿਹਾ, ਉਹਨਾਂ ਨੂੰ ਬਿਲਕੁਲ ਵੀ ਮੌਤ ਦੇ ਘਾਟ ਉਤਾਰਿਆ ਜਾਵੇ। ਅਸੀਂ ਕੇਂਦਰ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ, ਸਾਡਾ ਜੋ ਸਹਿਯੋਗ ਮੰਗਿਆ, ਸਾਡਾ ਦੇਸ਼ ਤੁਹਾਡੇ ਨਾਲ ਖੜ੍ਹਿਆ, ਤੁਹਾਨੂੰ ਫੌਰੀ ਐਕਸ਼ਨ ਲੈਣਾ ਚਾਹੀਦਾ ਪਾਕਿਸਤਾਨ ਦੇ ਖਿਲਾਫ। ਇੰਨਾ ਕੁਝ ਕਹਿੰਦਾ, ਜੈ ਭੀਮ, ਜੈ ਭਾਰਤ।
ਭਾਰਤ ਮਾਤਾ ਕੀ ਜੈ ਜੀ। ਮੈਂ ਵਿਕਰਮ ਸ਼ਰਮਾ ਐਡਵੋਕੇਟ ਜੀ, ਭਾਰਤ ਵਿਕਾਸ ਪਰਿਸ਼ਦ ਜ਼ਿਲ੍ਹਾ ਪ੍ਰਧਾਨ Nawanshahr ਜੀ। ਜਿਹੜੇ ਇਹ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਆ, ਨਿਹੱਥੇ ਲੋਕਾਂ ਤੇ ਅਟੈਕ ਹੋਇਆ ਆ, ਕਿਸੇ ਦਾ ਬੱਚਾ, ਕਿਸੇ ਦਾ ਹਸਬੈਂਡ, ਕਿਸੇ ਦੇ ਤੁਸੀਂ ਕਹਿ ਲਓ ਭੈਣ ਭਰਾ ਜਿਹੜੇ ਆ, ਉਹਨਾਂ ਨੂੰ ਇੰਨੇ ਬਰੂਟਲੀ ਕਤਲ ਕੀਤੇ ਗਏ ਉਹਨਾਂ ਦੇ। ਇਸ ਲਈ ਅਸੀਂ ਪਾਕਿਸਤਾਨ ਦੀ ਇਸ ਐਕਟ ਦੇ ਉੱਪਰ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਅੱਜ ਸਾਰੇ ਸ਼ਹਿਰ ਦੀਆਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਇਕੱਠੀਆਂ ਹੋਈਆਂ ਆ ਇਹ ਕੈਂਡਲ ਮਾਰਚ ਕਰਨ ਲਈ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਟਾਈਮ ਕੱਢ ਕੇ ਸਾਰਿਆਂ ਨੇ ਜਿਹੜਾ ਆ ਇਸ ਬਰੂਟਲ ਅਟੈਕ ਦੇ ਉੱਪਰ ਜਿਹੜਾ ਆ ਇਕੱਠੇ ਹੋਏ ਆ। ਇਸ ਕਰਕੇ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਜੀ।
ਉਹ ਬੈਚਨ। ਅੱਜ ਦਾ ਇਹ ਰੋਸ ਮਾਰਚ ਸਮੂਹ ਸਮਾਜਿਕ ਸੰਸਥਾਵਾਂ ਵੱਲੋਂ Nawanshahr ਦੀਆਂ, ਜੋ ਬੀਤੇ ਦਿਨ ਕਾਇਰਤਾ ਪੂਰਵਕ ਕਾਤਿਲਾਨਾ ਹਮਲਾ ਸਾਡੇ ਬੇਕਸੂਰ ਵੀਰਾਂ ਦੇ ਉੱਪਰ ਹੋਇਆ ਹੈ, ਉਹਦੀ ਅਸੀਂ ਸਾਰੀਆਂ ਸਮਾਜਿਕ ਸੰਸਥਾਵਾਂ ਵੱਲੋਂ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਜੋ ਸਾਡੇ ਬੇਕਸੂਰ ਭਾਈ ਉੱਥੇ ਮਾਰੇ ਗਏ ਨੇ, ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨ ਵਾਸਤੇ ਅੱਜ ਸਾਰਾ Nawanshahr ਇੱਕ ਜ਼ਬਾਨ ਇਕਜੁੱਟ ਹੋ ਕੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚਿਆ ਹੈ। ਸੋ ਇਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਸੋ ਤਾਂ ਜੋ ਸਾਡੇ ਜੋ ਵੀਰ ਸਾਡੇ ਸ਼ਹੀਦ ਹੋਏ ਨੇ, ਉਹਨਾਂ ਨੂੰ ਆਪਾਂ ਸ਼ਰਧਾਂਜਲੀ ਅਰਪਿਤ ਕਰ ਸਕੀਏ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਦਿਲਵਰ ਸਿੰਘ, ਪੰਜਾਬ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸੈਨਾ ਤੋਂ। ਸੋ ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ, ਜਿਹੜੇ ਸ਼ਹੀਦ ਕੀਤੇ ਗਏ ਆ ਉਸ ਇੱਕ ਸੌੜੀ ਸੋਚ ਦੇ ਵੱਲੋਂ, 28 29 ਲੋਕ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਨੇ ਕੋਈ ਮਾੜਾ ਨਹੀਂ ਕੀਤਾ, ਕਿਸੇ ਦਾ ਚੰਗਾ ਨਹੀਂ ਕੀਤਾ, ਸਿਰਫ ਤੇ ਸਿਰਫ ਘੁੰਮਣ ਗਏ ਲੋਕ, ਜਿਨ੍ਹਾਂ ਦੇ ਵਿੱਚ ਇੱਕ 5-6 ਦਿਨ ਪਹਿਲਾਂ ਜਿਸ ਬੇਟੀ ਦਾ, ਬੱਚੀ ਦਾ ਵਿਆਹ ਹੋਇਆ ਆ, ਉਹ ਦੇਖੋ ਉਹਨੂੰ ਵਿਧਵਾ ਕਰ ਦਿੱਤਾ। ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇਣ ਦੇ ਲਈ ਇੱਕ ਜਿਹੜਾ ਅੱਤਵਾਦ ਪਨਪ ਰਿਹਾ, ਜਿਹੜਾ ਅੱਤਵਾਦ ਮਾਨਵਤਾ ਦੇ ਵਿਰੋਧੀ ਹੈ, ਉਹਨਾਂ ਦੇ ਖਿਲਾਫ ਇੱਕ ਰੋਸ ਮਾਰਚ ਕਰਨ ਜਾ ਰਹੇ ਹਾਂ। ਸੋ ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਜਿਹੜੇ ਇਹ ਬਾਹਰੋਂ ਆ ਰਹੇ ਰੋਹਿੰਗੀਆ ਤੇ ਬੰਗਲਾਦੇਸ਼ੀ ਲੋਕ ਆ, ਇਹਨਾਂ ਦਾ ਬਹਿਸ਼ਕਾਰ ਕਰਕੇ ਇਹਨਾਂ ਨੂੰ ਸ਼ਹਿਰਾਂ ਚੋਂ, ਪਿੰਡਾਂ ਚੋਂ ਬਾਹਰ ਕਰਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ। ਧੰਨਵਾਦ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਾਜਕੁਮਾਰ ਸੁੱਭਰਵਾਲ, ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾਧਾਸ ਵਾਈਸ ਪ੍ਰਧਾਨ ਪੰਜਾਬ ਵੱਲੋਂ ਮੈਂ ਇਸ ਸਾਰੀਆਂ ਸੰਸਥਾ ਦੀ ਕਮੇਟੀ ਦੇ ਵਿੱਚ ਮੈਂ ਹਾਜ਼ਰ ਹੋਇਆ ਔਰ ਮੈਂ ਇਹ ਗੱਲ ਕਹਿੰਦਾ ਹਾਂ ਵੀ ਜੋ ਵੀ ਪਹਿਲਗਾਉਂ ਦੇ ਵਿੱਚ ਹੋਇਆ, ਉਹ ਬਹੁਤ ਹੀ ਮੰਦਭਾਗੀ ਖਬਰ ਆਈ ਆ ਵੀ ਉੱਦਾਂ ਲੜਾਈ ਝਗੜੇ ਹੁੰਦੇ ਆ, 100 ਵਾਰੀ ਹੁੰਦੇ ਆ, ਪਰ ਕਿਸੇ ਨੂੰ ਕੱਪੜੇ ਲਾਹ ਕੇ ਪੁੱਛਣਾ ਵੀ ਤੇਰਾ ਧਰਮ ਕਿਹੜਾ ਆ, ਧਰਮ ਤੋਂ ਜਦ ਹਿੰਦੂ ਧਰਮ ਦਾ ਨਾਂ ਆਉਂਦਾ ਸੀ ਤਾਂ ਉਹਦੇ ਗੋਲੀ ਮਾਰ ਦਿੰਦੇ ਸੀ। ਜੇ ਅਗਰ ਇਹਨਾਂ ਦੇ ਵਿੱਚ ਇੰਨੀ ਕੁ ਹੀ ਅੱਤਵਾਦ ਦੇ ਵਿੱਚ ਜਾਂ ਕਿਸੇ ਹੋਰ ਦੇ ਵਿੱਚ ਸ਼ਕਤੀ ਆ, ਤਾਂ ਆ ਕੇ ਉਹ ਸਿੱਧੀ ਟੱਕਰ ਲੈ ਕੇ ਦਿਖਾਲਣ, ਫੇਰ ਪਤਾ ਲੱਗੂਗਾ ਇੱਟ ਦਾ ਜਵਾਬ ਪੱਥਰ ਬਣ ਕੇ ਕਿੱਦਾਂ ਆਉਂਦਾ ਆ। ਔਰ ਮੈਂ ਇਹ ਗੱਲ ਕਹਿੰਦਾ ਆ ਵੀ ਸਾਨੂੰ ਇੰਡੀਆ ਦੇ ਲੋਕਾਂ ਨੂੰ ਕੋਈ ਵੱਖਵਾਦੀ ਨਹੀਂ ਕਰ ਸਕਦਾ। ਅਸੀਂ ਕੱਲ੍ਹ ਵੀ ਇਕੱਠੇ ਸੀ, ਅਸੀਂ ਅੱਜ ਵੀ ਇਕੱਠੇ ਆ। ਜੇ ਪਾਕਿਸਤਾਨ ਇਸ ਚੀਜ਼ ਦਾ ਚੈਲੰਜ ਕਰਦਾ ਆ, ਸਾਨੂੰ ਉਹ ਚੈਲੰਜ ਬਿਲਕੁਲ ਕਬੂਲ ਵਾ। ਸਾਡੇ ਨਾਲ ਅੱਜ ਵੀ ਪੰਗਾ ਲੈ ਕੇ ਦੇਖੇ, ਅਸੀਂ ਪੰਗਾ ਲੈਣ ਨੂੰ ਤਿਆਰ ਵਾਂ। ਨਾ ਅਸੀਂ ਕੱਲ੍ਹ ਡਰੇ ਤੇ ਨਾ ਅਸੀਂ ਅੱਜ ਡਰੇ। ਮੈਂ ਇਹਨਾਂ ਸ਼ਬਦਾਂ ਨਾਲ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਵਾਲਮੀਕੀ ਤੇ ਹਰ ਹਰ ਵਾਲਮੀਕੀ। ਇੱਕ ਗੱਲ ਮੈਂ ਹੋਰ ਕਰਦਾ ਆ।
ਮੁਰਦਾਬਾਦ।
ਮੈਂ ਇੱਕ ਗੱਲ ਹੋਰ ਕਰਦਾ ਆ, ਈ ਰਿਕਸ਼ਾ ਯੂਨੀਅਨ ਵੱਲੋਂ ਅੱਜ ਸਾਡੇ 60 ਦੇ ਕਰੀਬ ਈ ਰਿਕਸ਼ਾ ਯੂਨੀਅਨ ਦੇ ਗੱਡੀਆਂ ਪਹੁੰਚੀਆਂ ਆ, ਉਹ ਵੀ ਇਸ ਸੱਦੇ ਪੱਤਰ ਦੇ ਕਹਿਣ ਤੇ ਪਹੁੰਚੀ ਆ। ਅਸੀਂ ਉਹਨਾਂ ਦਾ ਵੀ ਆਪਣੇ ਵੱਲੋਂ ਤੇ ਉਹਨਾਂ ਸਾਥੀਆਂ ਦਾ ਜਿੰਨੇ ਵੀ ਇੱਥੇ ਆਏ ਆ, ਉਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਆ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 देश के गद्दारों को
ਗੋਲੀ ਮਾਰੋ ਸਾਲੋਂ ਕੋ!
देश के गद्दारों को
ਗੋਲੀ ਮਾਰੋ ਸਾਲੋਂ ਕੋ!
देश के गद्दारों को
ਗੋਲੀ ਮਾਰੋ ਸਾਲੋਂ ਕੋ!